ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਜਿਹੜੇ ਪਿੰਡ ਆ ਉਹਨਾਂ ਦੇ ਵਿੱਚ ਕੋਟ ਸੁਖੀਆ ਬਿਲਕੁਲ ਨਾਲ ਹੈ, ਔਲਖ ਤੇ ਜਿਉਣ ਵਾਲਾ ਇਹ ਇਹਦੇ ਦੂਜੇ ਪਾਸੇ ਦੇ ਪਿੰਡ ਹੈ। ਪੰਜ ਗਰਾਈ ਕਲਾਂ ਇਸੇ ਏਰੀਏ ਦਾ ਪਿੰਡ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨੂੰ ਸ਼ੌਂਕ ਹੈ ਚੰਗੇ ਪਸ਼ੂਆਂ ਦਾ ਤੇ ਚੰਗੇ ਪਸ਼ੂ ਹੀ ਵੀਰ ਘਰੇ ਰੱਖਦਾ ਹੈ। ਸੋਹਣਾ ਇੱਥੇ ਸ਼ੈੱਡ ਬਾਈ ਨੇ ਸਪੈਸ਼ਲ ਇਹਨਾਂ ਪਸ਼ੂਆਂ ਵਾਸਤੇ ਤਿਆਰ ਕਰਵਾਇਆ। ਅੱਜ ਤੁਹਾਨੂੰ ਮੁਰ੍ਹਾ ਨਸਲ ਦੀ ਇੱਕ ਮੱਝ ਦਿਖਾਉਣੀ ਹੈ। ਦਿਖਾਉਣੀ ਮੱਝ ਹੈ, ਸੁਭਾਅ ਇਹਦਾ ਗਾਵਾਂ ਵਾਲਾ। ਇਹਦੇ ਬਾਰੇ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਸੌਦਾ ਕਰੇ। ਨੰਬਰ ਸਕਰੀਨ ਉੱਤੇ ਚੱਲੂਗਾ। ਇਹਦੇ ਨਾਲ ਇੱਕ ਤੁਹਾਨੂੰ ਮੈਂ ਗਾਂ ਵੀ ਦਿਖਾ ਦੇਣੀ ਹੈ ਜਿਹੜੀ ਸੂਈ ਨੂੰ ਥੋੜਾ ਟਾਈਮ ਹੋ ਗਿਆ। ਇਹਦਾ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਰਸੀ ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਇਹਦਾ ਰੇਟ ਵੀ ਦੱਸ ਦਿਆਂਗੇ, ਦੁੱਧ ਵੀ ਦੱਸ ਦਿਆਂਗੇ। ਜਿਹੜੀ ਮੱਝ ਹੈ ਇਹਦਾ ਰੇਟ ਮੈਂ ਪਹਿਲਾਂ ਹੀ ਦੱਸ ਦਿਆਂ ਵੀ ਫੋਨ ਤੇ ਰਹਿਣਾ, ਕਿਉਂਕਿ ਜਿਹੜੇ ਇਦਾਂ ਦੇ ਪਸ਼ੂ ਹੁੰਦੇ ਆ ਦੋਸਤੋ ਉਹਨਾਂ ਦੇ ਯੂਨੀਕ ਜੇ ਗਾਹਕ ਹੁੰਦੇ ਆ, ਉਹ ਵੀਰ ਆਪ ਫੋਨ ਲਾ ਲੈਂਦੇ ਆ ਤੇ ਕਈ ਵਾਰ ਵਪਾਰੀ ਭਰਾ ਵੀ ਪਸ਼ੂ ਲੈ ਜਾਂਦੇ ਆ, ਫਿਰ ਉਹ ਪਰਦਾ ਬਣਿਆ ਰਹਿੰਦਾ। ਸੋ ਆਓ ਇਸੇ ਦੀ ਜਾਣਕਾਰੀ ਪਹਿਲਾਂ ਲਈਏ, ਉਦੋਂ ਬਾਅਦ ਤੁਹਾਨੂੰ ਜਰਸੀ ਗਾਂ ਦਿਖਾਊਂਗਾ। ਪਹਿਲਾਂ ਡਿਟੇਲ ਇਸ ਮੱਝ ਦੀ ਪੁੱਛਾਂਗੇ। ਧਰਮਪਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਪਾਲ ਬਾਈ, ਅੱਜ ਇੱਕ ਆਪਾਂ ਮੱਝ ਵੇਚਣ ਲੱਗੇ ਹੋ।
ਹਾਂਜੀ।
ਹੁਣ ਫਿਰ ਪਸ਼ੂ ਜਿਹੜੇ ਉਹ ਘਟਾਉਣ ਦਾ ਇਰਾਦਾ ਜਾਂ ਵੈਸੇ ਸ਼ੌਂਕ ਜਿਹਾ ਬਣ ਜਾਂਦਾ ਕਦੇ ਕਦੇ ਕੋਈ ਵੇਚਦੇ?
ਨਹੀਂ, ਹੁਣ ਗਾਈਆਂ ਵਧਾਵਾਂਗੇ ਜੀ।
ਅੱਛਾ, ਗਾਵਾਂ ਵਧਾਉਣ ਦਾ ਇਰਾਦਾ।
ਹਾਂ, ਮੱਝ ਇੱਕ ਦੀ ਕੱਢ ਦਿਆਂਗੇ, ਮੱਝਾਂ ਹੈਗੀਆਂ ਦੋ ਹੋਰ ਹੈਗੀਆਂ ਵਧੀਆ।
ਦੋ ਹੋਰ ਇਸ ਸਾਈਡ ਤੇ ਹੈਗੀਆਂ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਹੁਣ ਫਿਰ ਇਹ ਮੱਝ ਆਪਾਂ ਵੇਚ ਦੇਣੀ ਹੈ। ਕਿੰਨਵਾਂ ਸੂਆ ਸੂਣ ਲੱਗੀ ਹੈ ਬਾਈ?
ਇਹ ਤੀਜਾ ਸੂਆ ਜੀ।
ਆਪਣੇ ਕੋਲ ਸੀ ਪਿਛਲੇ ਸੂਏ?
ਇਹ ਪਹਿਲੇ ਸੂਏ ਲਿਆਂਦੀ ਸੀ, ਪੀਸੀ ਛੇ ਸੌ ਪੈਂਹਠ ਦੀ ਹੈ ਇਹ।
ਅੱਛਾ, ਪੀ ਸੀ ਛੇ ਸੌ ਪੈਂਹਠ ਦੀ ਆਪ ਹੈ।
ਹਾਂਜੀ ਹਾਂਜੀ।
ਤੇ ਹੁਣ ਇਹਦੇ ਸੀਮਨ ਕਿਹੜਾ ਵਾ?
ਇਹਦੇ ਐਮ ਉਨੱਤੀ ਤੋਂ ਡਾਇਰੈਕਟ ਕ੍ਰੋਸ ਆ, ਭਲੂਰ ਤੋਂ।
ਅੱਛਾ, ਐਮ ਉਨੱਤੀ ਦਾ ਬੱਚਾ ਹੋਊਗਾ ਤੇ ਉਹ ਤੋਂ ਡਾਇਰੈਕਟ ਕ੍ਰਾਸ ਕਰਵਾ ਦਿੱਤੀ।
ਹਾਂਜੀ, ਭਲੂਰ ਆ, ਹਾਂਜੀ, ਉਹ ਤੋਂ ਡਾਇਰੈਕਟ ਕ੍ਰੋਸ ਆ।
ਦੁੱਧ ਬਾਈ ਕਿੰਨਾ ਦਿੱਤਾ ਇਹਨੇ ਪਿਛਲੇ ਦੂਜੇ ਸੂਏ?
ਦੁੱਧ ਸੋਲਾਂ ਕਿਲੋ ਦਿੱਤਾ ਦੂਜੇ ਸੂਏ ਜੀ।
ਸੋਲਾਂ ਕਿਲੋ।
ਹਾਂਜੀ।
ਰੇਟ ਤੇ ਇਹਦਾ ਫੋਨ ਤੇ ਹੀ ਰੱਖਾਂਗੇ।
ਰੇਟ ਫੋਨ ਤੇ ਜੀ।
ਦਿਨ ਕਿੰਨੇ ਲੈ ਜੂਗੀ?
ਦਿਨ ਤਿੰਨ ਪਏ ਜੀ ਅਜੇ ਇਹਦੇ।
ਤਿੰਨ ਦਿਨ ਦਸ ਮਹੀਨੇ ਪੂਰੇ ਹੋਣ ਚ ਪਏ ਆ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਮੈਂ ਸੁਭਾਅ ਬਾਰੇ ਕਿਹਾ ਸੀ, ਵੈਸੇ ਤੁਸੀਂ ਪਹਿਲਾਂ ਵੀ ਦੱਸਿਆ, ਗਾਵਾਂ ਵਾਲੀ ਗੱਲ ਹੀ ਹੈ ਜੀ।
ਹਾਂ, ਜਮਾ ਠੰਡੀ ਸੀਲ ਹੈ ਜੀ ਬਿਲਕੁਲ।
ਅੱਛਾ
ਆਹ ਦੇਖ ਲਓ, ਲਓ ਜਿਵੇਂ ਜਿੱਧਰੋਂ ਜਿੱਧਰੋਂ ਮਰਜ਼ੀ ਬੈਠ ਜਾਓ, ਜਿੱਧਰੋਂ ਮਰਜ਼ੀ ਬੈਠ ਜਾਓ, ਕੋਈ ਚੱਕਰ ਨਹੀਂ।
ਦੋਸਤੋ, ਅੱਛਾ ਜਿੱਧਰੋਂ ਮਰਜ਼ੀ ਬੈਠ ਜਾਓ। ਓਕੇ ਦੋਸਤੋ, ਇਹ ਮੱਝਾਂ ਚ ਗੁਣ ਨਹੀਂ ਮਿਲਦੇ ਹੁੰਦੇ।
ਹਾਂ ਹਾਂ ਹਾਂ
ਮੈਂ ਪਹਿਲਾਂ ਦੱਸਿਆ ਵੀ ਦਿਖਾਉਣੀ ਮੁਰ੍ਹਾ ਮੱਝ ਹੈ, ਸੁਭਾਅ ਗਾਵਾਂ ਵਾਲਾ।
ਹਾਂ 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 ਤੋਂ ਹੈਪੀ ਤੋਂ।
ਤੋਰ ਦਈਏ ਧਰਮਪਾਲ ਬਾਈ ਵੀਰ, ਤੋਰੀ ਇਹਨੂੰ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ, ਫੁੱਲ ਸੰਭੀ ਵੀ ਹੈ।
ਹਾਂ ਹਾਂਜੀ।
ਸਿੰਗ ਦਾ ਡਿਜ਼ਾਈਨ ਪਹਿਲਾਂ ਹੀ ਦੇਖ ਲਓ ਦੋਸਤੋ, ਕਿਉਂਕਿ ਬਾਅਦ ਚ ਇਹਨੂੰ ਆਪਾਂ ਪਰਾਂ ਨੂੰ ਲੈ ਜਾਣਾ, ਤੋਰ ਦੇਣਾ। ਢਾਂਚਾ ਇਹਦਾ ਬੜਾ ਸੋਹਣਾ, ਪੂਰੀ ਚੌੜੀ ਮੱਝ, ਪੂਰੀ ਸੰਭੀ ਹੋਈ। ਤੀਜਾ ਸੂਆ ਇਹਨੇ ਸੂਣਾ ਤੇ ਸੋਲਾਂ ਕਿਲੋ ਦੂਜੇ ਸੂਏ ਬਾਈ ਕਹਿੰਦਾ ਇਹਨੇ ਦੁੱਧ ਦਿੱਤਾ ਹੈ।
ਖੁਰ ਬਾਈ ਨੇ ਬਣਾਏ ਨਹੀਂਗੇ, ਖੁਰ ਇਹਦੇ ਬਣਾਉਣ ਵਾਲੇ ਸੀਗੇ। ਉਧਰ ਨੂੰ ਲਿਜਾ ਬਾਈ।
ਇੱਧਰ
ਸੋ ਢਾਂਚਾ ਦੇਖਿਓ ਤੁਸੀਂ ਇਸ ਮੱਝ ਦਾ, ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਸੰਪਰਕ। ਜੈਡ ਬਲੈਕ ਜੀ ਦਿਸਦੀ ਹੈ, ਹਵਾਨਾ ਕਿਉਂਕਿ ਅਜੇ ਤਿੰਨ ਦਿਨ ਦਸ ਮਹੀਨੇ ਪੂਰੇ ਹੋਣ ਚ ਪਏ ਆ।
ਖੜ ਜਾ,
ਜਿੱਥੇ ਮਰਜ਼ੀ ਰੋਕ ਲਓ ਦੋਸਤੋ, ਇਹ ਇੱਕ ਸਟੈਚੂ ਹੀ ਹੈ, ਇਹਨੂੰ ਜਿੱਥੇ ਖੜ ਠੱਲ ਲਓਗੇ ਉੱਥੇ ਹੀ ਇਹਨੇ ਖੜ ਜਾਣਾ ਕਰਮ ਵਾਲੀ ਨੇ, ਕੋਈ ਭੱਜ ਨੱਸ ਵਾਲੀ ਇਹਦੀ ਗੱਲ ਨਹੀਂ।
ਸੰਗਲ ਸਿੱਟ ਦੇ ਉੱਤੇ ਭਲਾ, ਬਹਿ ਜਾ ਥੱਲੇ ਭਲਾ।
ਸੋ ਇਵੇਂ ਹੀ ਬਹਿ ਜਾਓ ਜਿੱਥੇ ਮਰਜ਼ੀ ਦੋਸਤੋ, ਇਹ ਤਾਂ ਗਾਵਾਂ ਦੇ ਗੁਣ ਹੁੰਦੇ ਆ ਜਿਹੜੇ ਇਸ ਮੱਝ ਦੇ ਵਿੱਚ। ਛੱਡ ਦੇ ਬਾਈ, ਫੇਰ ਮੋੜੋ ਇਹਨੂੰ ਇੱਧਰ ਨੂੰ, ਆਪਾਂ ਵਿਖਾਈਏ ਚੰਗੀ ਤਰ੍ਹਾਂ ਭਰਾਵਾਂ ਨੂੰ।
ਉਹ ਲੰਮੀ ਲੈ ਜੀ ਹੈਪੀ ਡੈਡੀ ਵੱਲ ਨੂੰ।
ਹਾਂ, ਅੱਗੇ ਨੂੰ ਸਿੱਧੀ ਲੈ ਜੀ ਵੀਰੇ। ਬਹੁਤ ਸੋਹਣਾ ਥਣ ਦਾ ਸਾਈਜ਼ ਆ ਦੋਸਤੋ, ਥੋੜਾ ਖੁਰ ਬਣਾਉਣ ਵਾਲੇ ਆ ਦੋਸਤੋ, ਉਹਦੇ ਕਰਕੇ ਪੈਰ ਹੋਰੋਂ ਧਰਦੀ ਹੈ ਇਹ, ਜਦੋਂ ਸੂਪੀ ਉਦੋਂ ਬਾਅਦ ਚ ਬੰਨਣਗੇ। ਤੁਸੀਂ ਇਹਦਾ ਹਵਾਨਾ ਦੇਖੋ, ਢਾਂਚਾ ਦੇਖ ਸਕਦੇ ਹੋ, ਉੱਤੋਂ ਸਟਰਕਚਰ ਪੂਰਾ ਖੁੱਲਾ ਡੁੱਲਾ ਹੈ। ਲਿਆ ਵਾਪਸ ਬਾਈ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ, ਇਧਰੋਂ ਵੀ ਥਣ ਇਹਦੇ ਤੁਸੀਂ ਦੇਖ ਲਓ, ਪਸੰਦ ਆਵੇ ਤਾਂ ਕੰਟੈਕਟ ਵੀਰ ਨਾਲ ਕਰ ਸਕਦੇ ਹੋ ਤੁਸੀਂ। ਇਹਦਾ ਉਰਲਾ, ਹਾਂ ਬੰਦੇ ਬਈ, ਉਰਲਾ ਖੁਰ ਦੋਸਤੋ ਇਹਦਾ ਬਣਾਉਣ ਵਾਲਾ ਹੈ, ਉਹਦੀ ਇਹ ਥੋੜੀ ਤਕਲੀਫ ਮੰਨ ਰਹੀ ਹੈ, ਬਾਕੀ ਠੀਕ ਹੈ, ਸਾਰਾ ਢਾਂਚਾ ਸੈੱਟ ਹੈ। ਸੋ ਇਦਾਂ ਦਾ ਇਹਦਾ ਹਵਾਨੇ ਦਾ ਰੁੱਖ ਆ। ਜੇ ਦਿਨ ਇਹਨੇ ਲੈਣੇ ਆ ਸੂਣ ਦੇ ਵਿੱਚ, ਤਿੰਨ ਦਿਨ ਬਾਕੀ ਹੈ, ਬਾਕੀ ਕਿੰਨੇ ਦਿਨ ਪਸ਼ੂ ਲੈਂਦਾ ਉਹ ਕਹਿ ਨਹੀਂ ਸਕਦੇ ਹੁੰਦੇ, ਪਹਿਲਾਂ ਵੀ ਸੂ ਸਕਦਾ, ਕਿਉਂਕਿ ਜਦੋਂ ਕਿਸੇ ਵਹੀਕਲ ਤੇ ਚੜ੍ਹ ਕੇ ਇਹਨੇ ਜਾਣਾ ਕਿਸੇ ਭਰਾ ਕੋਲ ਤੇ ਪਹਿਲਾਂ ਸੂ ਸਕਦੀ ਹੈ, ਪਰ ਹਜੇ ਪੁੜਾ ਕੋਈ ਨਵਾਇਆ ਨਹੀਂ ਜਿਹੜਾ ਆਪਾਂ ਬਾਹਰੀ ਤੌਰ ਤੇ ਇਹਦਾ ਰੁੱਖ ਨੂੰ ਸਮਝਾਂਗੇ ਤਾਂ ਉਹ ਤੋਂ ਇਹ ਲੱਗਦਾ ਵੀ ਹਜੇ ਦਿਨ ਇਹਨੂੰ ਲੈਣੇ ਚਾਹੀਦੇ ਆ। ਕਿੰਨੇ ਲਊਗੀ ਉਹ ਫੇਰ ਉਸੇ ਗੱਲ ਤੇ ਆਪਾਂ ਆ ਜਾਂਦੇ ਆ ਵੀ ਇਹ ਬਾਅਦ ਚ ਪਤਾ ਲੱਗਣਾ ਹੁੰਦਾ। ਹਵਾਨੇ ਦਾ ਰੁੱਖ ਹੋਣ ਦਾ ਤੁਸੀਂ ਇਹਦਾ ਦੇਖ ਲਓ। ਸੋ ਇਹ ਤੋਂ ਇਲਾਵਾ ਇੱਕ ਜਰਸੀ ਗਾਂ ਬਾਈ ਕੋਲ ਹੈਗੀ ਹੈ। ਧਰਮਪਾਲ ਬਾਈ, ਇਹ ਜਰਸੀ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਚਾਰ ਮਹੀਨੇ ਹੋ ਗਏ ਜੀ।
ਹੁਣ ਦੁੱਧ ਕਿੰਨਾ ਹੋਊਗਾ?
ਗਿਆਰਾਂ ਕਿਲੋ।
ਗਿਆਰਾਂ ਕਿਲੋ ਦੁੱਧ ਦੇ ਰਹੀ ਹੈ, ਚਾਰ ਮਹੀਨਿਆਂ ਦੀ ਸੂਈ ਹੈ।
ਹਾਂ, ਚਾਰ ਮਹੀਨੇ ਸੂਈ ਹੈ।
ਇਹਦਾ ਰੇਟ ਕੀ ਕਰਦੇ ਹੋ?
ਪੰਤਾਲੀ ਹਜ਼ਾਰ।
ਆਈ ਵੀਰ ਤੋਰੀ ਇਹਨੂੰ ਵੀ। ਦੋਸਤੋ ਰੇਟ ਪੰਤਾਲੀ ਹਜ਼ਾਰ ਹੈ। ਪਹਿਲਾਂ ਹੀ ਦੱਸਦੇ ਹਾਂ ਵੀ ਥਣਾਂ ਦੇ ਉੱਤੇ ਛੋਟੇ ਛੋਟੇ ਮੋਹ ਕੇ ਆਮ ਤੌਰ ਤੇ ਤੁਸੀਂ ਜਰਸੀ ਨਸਲ 'ਚ ਬਹੁਤੇ ਦੇਖੋਗੇ, ਉਹ ਹੈਗੇ ਆ। ਇੱਕ ਵੈਕਸੀਨ ਆਉਂਦੀ ਹੈ ਇਹਨਾਂ ਦੀ, ਅੱਛਾ ਫੈਂਟ ਛੇ ਆਉਂਦੀ ਹੈ ਤੇ ਉਹਦੇ ਨਾਲ ਇਹ ਦੋਸਤੋ ਝੜ ਜਾਣਗੇ।
ਛੇ ਫੈਂਟ ਆਉਂਦੀ ਹੈ ਇਹਦੀ, ਫੈਂਟ ਛੇ ਆਉਂਦੀ ਹੈ।
ਖੈਰ ਇਹ ਮੈਂ ਤਾਂ ਦੱਸਦਾ ਵੀ ਆ ਕੇ ਤੁਸੀਂ ਦੇਖ ਲਓ ਇਸ ਚੀਜ਼ ਨੂੰ। ਗਿਆਰਾਂ ਕਿਲੋ ਦੁੱਧ ਛੇ ਫੈਂਟ ਦਾ ਮੱਝ ਵਾਲਾ ਕੰਮ ਹੀ ਹੈ। ਸੁਬਾਹ ਹੀ ਵੀਡੀਓ ਬਣਾ ਰਿਹਾ ਦੋਸਤੋ, ਹਵਾਨਾ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ।
ਚੋਈ ਵੀ ਹੈ, ਚੋਈ।
ਦੁੱਧ ਗਿਆਰਾਂ ਕਿਲੋ ਇਹ ਦਿੰਦੀ ਹੈ ਦਿਨ ਦਾ, ਜਿਹੜਾ ਤੁਸੀਂ ਇੱਥੇ ਚੋ ਸਕਦੇ ਹੋ। ਪੰਤਾਲੀ ਹਜ਼ਾਰ 'ਚ ਇਹ ਜਰਸੀ ਬਾਈ ਕਹਿੰਦਾ ਦੇ ਦੂੰਗਾ। ਮਾਨਤਾਨ ਹੋ ਹੀ ਜਾਣਾ ਹੁੰਦਾ ਮੌਕੇ ਤੇ ਜੇ ਕੋਈ ਵੀਰ ਖਰੀਦਣਾ ਚਾਹਵੇ।
ਇਹਨੂੰ ਜਦੋਂ ਮਰਜ਼ੀ ਚੋਲਾ।
ਇਹ ਤਾਂ ਖੈਰ ਨਸਲ ਹੀ ਇਹੋ ਜਿਹੀ ਹੈ, ਇਹ ਜਿਹੜੀ ਇਹ ਖੂਬੀ ਦੋਸਤੋ ਗਾਵਾਂ ਦੇ ਵਿੱਚ ਤਾਂ ਹੈਗੀ ਹੈਗੀ ਹੈ, ਪਰ ਇਸ ਮੱਝ 'ਚ ਜਿਹੜਾ ਇਹ ਗੁਣ ਆ ਗਿਆ ਜਿੱਥੇ ਮਰਜ਼ੀ ਠੱਲ ਕੇ ਥਣ ਪਲੋਸੀ ਜਾਓ, ਇਹ ਮੱਝਾਂ 'ਚ ਘੱਟ ਮਿਲਦਾ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਬਾਈ ਕੋਲ ਵਿਕਰੀ ਵਾਲੇ ਸੀ, ਕੰਟੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ।